Ajit WebTV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਮਰਜੀਤ ਸਿੰਘ ਸਡਾਨਾ। ਅੱਜ ਅਸੀਂ ਮੌਜੂਦ ਹਾਂ Kapurthala ਰਿਆਸਤੀ ਸ਼ਹਿਰ ਵਿੱਚ, ਜਿਸ ਨੂੰ ਕਿਸੇ ਸਮੇਂ Punjab ਦਾ ਪੈਰਿਸ ਕਿਹਾ ਜਾਂਦਾ ਸੀ, ਪਰ ਜੋ ਅੱਜ ਦੇ ਹਾਲਾਤ ਹਨ, ਜੋ ਤੁਹਾਨੂੰ ਅਸੀਂ ਅੱਜ ਦੇ ਹਾਲਾਤ ਦਿਖਾਉਣ ਜਾ ਰਹੇ ਹਾਂ, ਉਹ ਬਹੁਤ ਹੀ ਸ਼ਰਮਸਾਰ ਕਰਨ ਵਾਲੇ ਵੀ ਹਨ ਤੇ ਲੋਕਾਂ ਲਈ ਖਤਰਨਾਕ ਵੀ ਹਨ। ਇਹ ਹਾਲਾਤ ਅੱਜ ਦੇ ਨਹੀਂ ਬਣੇ, ਹਾਲਾਤ ਇੱਥੇ ਤੱਕ ਪਹੁੰਚਣ ਲਈ ਕਾਫੀ ਸਮਾਂ ਲੱਗਾ, ਪਰ ਕਿਸੇ ਨੇ ਵੀ ਇਹਨਾਂ ਨੂੰ ਹਾਲਾਤਾਂ ਨੂੰ ਸੁਧਾਰਨ ਦਾ ਕੋਈ ਯਤਨ ਨਹੀਂ ਕੀਤਾ। ਅੱਜ ਗੱਲ ਕਰਾਂਗੇ ਤੁਹਾਡੇ ਸ਼ਹਿਰ ਦੀ, ਤੁਹਾਡੇ ਸ਼ਹਿਰ ਦੀ ਗੱਲ ਕਰਾਂਗੇ, ਜਾਣਾਂਗੇ ਕਿਉਂ ਇਹ ਹਾਲਾਤ ਬਣੇ, ਇਹਨਾਂ ਦਾ ਹੱਲ ਕੀ ਹੋ ਸਕਦਾ ਹੈ ਤੇ ਇਹਨਾਂ ਹਾਲਾਤਾਂ ਦਾ ਜ਼ਿੰਮੇਵਾਰ ਕੌਣ ਹੈ, ਇਹਨਾਂ ਹਾਲਾਤਾਂ ਨਾਲ ਜੋ ਨੁਕਸਾਨ ਲੋਕਾਂ ਦਾ ਹੋਇਆ ਉਹਦਾ ਜ਼ਿੰਮੇਵਾਰ ਕੌਣ ਹੈ। ਸਾਡੇ ਨਾਲ ਇਲਾਕੇ ਦੇ ਕੁਝ ਲੋਕ ਮੌਜੂਦ ਹਨ। ਅਸੀਂ ਮਸਜਿਦ ਚੌਂਕ ਦੇ ਨੇੜੇ ਮੌਜੂਦ ਹਾਂ, Market ਕੰਪਲੈਕਸ ਹੈ, ਇੱਥੇ ਦੁਕਾਨਾਂ ਵੀ ਹਨ, ਲੋਕਾਂ ਦੀ ਰਿਹਾਇਸ਼ ਵੀ ਹੈ ਔਰ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਵੋਗੇ ਕੂੜੇ ਦਾ ਢੇਰ ਵੀ ਲੱਗਾ ਹੋਇਆ ਹੈ ਸੜਕ ਦੇ ਦੂਸਰੇ ਪਾਸੇ ਔਰ ਉਹਦੇ ਨਾਲ ਹੀ ਨਗਰ ਸੁਧਾਰ ਟਰਸਟ, ਨਾਮ ਸੁਣ ਕੇ ਲੱਗਦਾ ਵੀ ਸ਼ਹਿਰ ਦਾ ਸੁਧਾਰ ਕਰਨ ਵਾਲਾ ਦਫ਼ਤਰ ਆ, ਪਰ ਜਿਹਦੇ ਬਾਹਰ ਇੰਨਾ ਕੂੜੇ ਦਾ ਢੇਰ ਲੱਗਾ ਹੋਵੇ, ਉਹ ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਸ਼ਹਿਰ ਦਾ ਸੁਧਾਰ ਕਿੱਦਾਂ ਹੋ ਸਕਦਾ। ਮੇਰੇ ਨਾਲ ਜੋ ਲੋਕ ਹਨ ਉਹਨਾਂ ਨਾਲ ਗੱਲ ਕਰਾਂਗੇ, ਜਾਣਾਂਗੇ ਵੀ ਇਹ ਹਾਲਾਤ ਕਿਉਂ ਬਣੇ, ਇਹਨਾਂ ਹਾਲਾਤਾਂ ਲਈ ਕੌਣ ਜ਼ਿੰਮੇਵਾਰ ਹੈ। ਇਹ ਜਿਹੜੇ ਹਾਲਾਤ ਆਪਾਂ ਦੇਖ ਰਹੇ ਹਾਂ ਸ਼ਹਿਰ ਦੇ, ਸਫਾਈ ਵਿਵਸਥਾ ਦਾ ਮਾੜਾ ਹਾਲ ਹੈ, ਕੂੜੇ ਦੇ ਹਾਲਾਤ ਆ, ਕਿਸ ਨੂੰ ਇਸ ਲਈ ਜ਼ਿੰਮੇਵਾਰ ਠਹਿਰਾਉਂਦੇ ਹੋ, ਕਿਉਂ ਇਹ ਹਾਲਾਤ ਬਣੇ?
ਇਹ Nagar Nigam ਦਾ ਜ਼ਿੰਮੇਵਾਰ ਹੈ ਜੀ, ਠੀਕ ਹੈ ਨਾ ਜੀ। ਇੰਪਰੂਵਮੈਂਟ ਚੇਅਰਮੈਨ ਕੋਲ ਬੈਠੇ ਆ, ਉਹਨਾਂ ਦੀ ਦੀਵਾਰ ਦੇ ਨਾਲ ਕੂੜਾ ਵਾ, ਉਹਨਾਂ ਨੂੰ ਨਜ਼ਰ ਹੀ ਨਹੀਂ ਆ ਰਿਹਾ। ਮੇਰੇ ਹਿਸਾਬ ਨਾਲ ਤਾਂ ਦਿਖਦਾ ਨਹੀਂ ਉਹ।
ਵੱਡੀ ਗੱਲ ਇਸ ਤਰ੍ਹਾਂ ਜੀ ਕਿ ਦੇਖੋ, ਇਹ National Highway ਹੈ। ਤੁਸੀਂ ਜੇ ਥੋੜਾ ਜਿਹਾ ਅੱਗੇ ਦਿਖਾਓਗੇ ਤੇ National Highway ਹੈ, ਤੇ National Highway ਦੇ ਹਾਲ ਇਹ ਹੁੰਦਾ ਕਿ ਅੱਧਾ National Highway ਇਸ ਟਾਈਮ ਪ੍ਰੈਜ਼ੈਂਟ ਦੇਖ ਲਓ, ਆਹ ਜਾਨਵਰ ਹੈ ਜੀ, ਅੱਧਾ ਰੋਡ ਕਵਰ ਕੀਤਾ ਹੋਇਆ ਹੈ। ਇੱਕ National Highway ਦੇ ਉੱਤੇ ਅੱਧਾ ਰੋਡ ਸਾਡੇ ਕੋਲ ਰਹਿ ਜਾਂਦਾ ਤੇ ਇੰਨੇ ਐਕਸੀਡੈਂਟ ਵੀ ਇੱਥੇ ਹੋ ਚੁੱਕੇ ਹੋਏ ਆ, ਤਾਂ ਵੀ ਕੋਈ ਨਾ ਟ੍ਰੈਫਿਕ ਵਾਲੇ ਕੁਝ ਦੇਖਦੇ ਨੇ, ਨਾ Municipal Corporation, ਮਤਲਬ ਪੂਰਾ Administration ਫੇਲਰ ਹੈ ਜੀ।
ਨਹੀਂ, ਆਪਾਂ ਮਤਲਬ ਦੇਖੀਏ ਵੀ ਕਾਫੀ ਸਾਲਾਂ ਤੋਂ ਆਪਾਂ ਇਹ ਸਮੱਸਿਆ ਦੇਖ ਰਹੇ ਹਾਂ ਵੀ ਕਦੀ ਕੂੜਾ ਚੱਕਿਆ ਜਾਂਦਾ, ਕਦੀ ਨਹੀਂ ਚੱਕਿਆ ਜਾਂਦਾ। ਢੇਰ ਅੱਜ ਜੇ ਕੋਈ ਛੋਟਾ ਤੇ ਬਹੁਤ ਵੱਡਾ ਢੇਰ ਵੀ ਇੱਥੇ ਆਪਾਂ ਦੇਖਿਆ। ਇਹਦਾ ਕਾਰਨ ਕੀ ਮੰਨਦੇ ਹੋ, ਕਿਉਂ ਇੰਨੇ ਸਾਲ ਹੋ ਗਏ ਵੀ ਸਿਰਫ ਇੱਕ ਬੇਸਿਕ ਚੀਜ਼ ਆ ਸਫਾਈ, ਉਹੀ ਪੂਰੀ ਨਹੀਂ ਹੋ ਰਹੀ?
ਸਭ ਤੋਂ ਵੱਡੀ ਸਮੱਸਿਆ ਤਾਂ ਇਹ ਲੱਗਦੀ ਹੈ ਜੀ ਕਿ ਇਹਨਾਂ ਸਾਰੇ ਡਿਪਾਰਟਮੈਂਟ ਦਾ ਆਪਸ ਵਿੱਚ ਸਿੰਕ ਹੀ ਹੈ ਨਹੀਂ। ਤੁਸੀਂ Improvement Trust ਨੂੰ ਜਾ ਕੇ ਕਹਿੰਦੇ ਹੋ, ਕਮੇਟੀ ਕਹਿੰਦੇ ਆ, ਕਮੇਟੀ ਨੂੰ ਪੁੱਛੋ ਤਾਂ ਉਹ ਕਹਿੰਦੇ ਜੀ ਕਿ ਮਤਲਬ ਸਾਡੇ MLA ਸਾਹਿਬ ਨਾਲ ਗੱਲ ਕਰੋ। MLA ਸਾਹਿਬ ਕਹਿੰਦੇ ਜੀ ਕਿ ਜਿਹੜੀ ਕਮੇਟੀ ਹੈਗੀ ਜੀ ਉਹ ਕਾਂਗਰਸ ਦੀ ਹੈ, ਤਾਂ ਕੰਮ ਨਹੀਂ ਹੁੰਦਾ। ਸਾਨੂੰ ਤਾਂ ਇਹ ਸਮਝ ਲੱਗਦਾ ਕਿ ਪਾਰਟੀਆਂ ਦੇ ਆਪਸੀ ਧੜਬਾਜੀ ਵਿੱਚ ਅਸੀਂ Kapurthala ਵਾਸੀ ਬਸ ਪਿਸਦੇ ਪਏ ਆ। ਲੋਕ ਕਾਂਗਰਸ ਹੈ, ਬੀਜੇਪੀ ਹੈ, ਆਮ ਆਦਮੀ ਪਾਰਟੀ, ਸਾਨੂੰ ਇਹਨਾਂ ਕੋਈ ਲੈਣਾ ਦੇਣਾ ਨਹੀਂ। ਸਾਨੂੰ ਤਾਂ ਆਪਣੇ ਸ਼ਹਿਰ ਨਾਲ ਮਤਲਬ ਆ। ਬਸ ਸਾਡੇ ਸ਼ਹਿਰ ਦਾ ਹਾਲ ਇਹ ਹੈ ਕਿ ਆਹ ਦੇਖੋ, ਇਹਨਾਂ ਦੇ ਲਈ ਅਸੀਂ 2% Cow Cess ਦਿੰਦੇ ਆ ਜੀ। ਆਹ ਦੇਖੋ, ਤੁਸੀਂ ਲਾਈਵ ਦਿਖਾਓ ਆਹ ਹਾਲ ਹੈ, ਆਹ Cow Cess ਦਿੰਦੇ ਆ ਅਸੀਂ।
ਜੀ।
ਐਜ਼ ਅ ਬਿਜ਼ਨਸਮੈਨ ਅਸੀਂ 2% Cow Cess, ਮੈਂ ਗੱਡੀ ਲਈ ਜੀ 23 ਲੱਖ ਰੁਪਏ ਦੀ, ਉਸ ਗੱਡੀ ਉੱਤੇ Cow Cess ਪੈਂਦਾ।
ਅਸੀਂ ਬਿਜਲੀ ਦਾ ਬਿੱਲ ਹਰ ਮਹੀਨੇ ਤਾਰਦੇ ਹਾਂ, ਉੱਤੇ CowCess ਪੈਂਦਾ। ਕਿਹੜੀ ਇਹੋ ਜਿਹੀ ਚੀਜ਼ ਹੈ ਜਿੱਥੇ CowCess ਨਹੀਂ ਪੈਂਦਾ? ਪਰ ਅਸੀਂ ਮੇਰੇ ਹਿਸਾਬ ਨਾਲ ਸਾਨੂੰ ਹੁਣ ਆਪਣੀ ਆਰਟੀਆਈ ਕਰਾਉਣਾ ਪਊਗਾ। ਮਤਲਬ ਅਸੀਂ ਆਰਟੀਆਈ ਕਢਾ ਕੇ ਦੇਖੀਏ ਕਿ ਕਿੱਥੇ ਜਾਂਦਾ ਉਹ CowCess ਦਾ ਪੈਸਾ। ਮਤਲਬ ਹਾਲਾਤ ਇਹ ਹੈ ਕਿ ਸਾਡੀ Market ਦੇ ਵਿੱਚ ਅਸੀਂ ਦੂਜੇ ਪਾਸੇ ਗਵਰਨਮੈਂਟ ਕਹਿੰਦੀ ਪਲਾਂਟੇਸ਼ਨ, ਅਸੀਂ ਜਿੰਨੀ ਪਲਾਂਟੇਸ਼ਨ ਕਰਦੇ ਹਾਂ ਉਹ ਸਾਰੀ ਪਲਾਂਟੇਸ਼ਨ ਤਾਂ ਇਹਨਾਂ ਤੇ ਚੱਲ ਜਾਂਦੀ ਹੈ ਜੀ।
ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਿਹੜੀ CowCess ਦੀ ਤੁਸੀਂ ਗੱਲ ਕੀਤੀ ਹੈ, ਪਿੱਛੇ ਜੇ Nagar Nigam ਵੱਲੋਂ ਇੱਕ ਸੰਸਥਾ ਜਿਹੜੀ ਹੈਗੀ ਆ ਫਰੀਦਕੋਟ ਨਾਲ ਸੰਬੰਧਿਤ ਗਊਸ਼ਾਲਾ, ਉਹਨਾਂ ਨਾਲ ਕੰਟੈਕਟ ਕੀਤਾ ਗਿਆ ਸੀ ਵੀ ਉਹ ਲੈ ਕੇ ਜਾਣਗੇ, ਇਹਨਾਂ ਨੂੰ ਸਾਂਭਣਗੇ। ਇਹਦੇ ਲਈ ਫੰਡ ਵੀ ਰਾਖਵਾਂ ਰੱਖਿਆ ਗਿਆ ਸੀ। ਤੁਹਾਨੂੰ ਲੱਗਦਾ ਉਹ ਪੈਸੇ ਖਰਚ ਹੋਏ ਆ?
ਨਾਲੇ ਆਹ ਹਾਲਾਤ ਦੇਖ ਕੇ ਤਾਂ ਨਹੀਂ ਲੱਗਦਾ ਜੀ। ਤੁਸੀਂ ਕਿਤੇ ਰਾਤ ਨੂੰ ਆਇਓ, ਆ ਇਹਨਾਂ ਦਾ ਰੰਗ ਕਾਲਾ ਨਾ ਜੀ, ਤੇ ਰਾਤ ਨੂੰ ਬਿਲਕੁਲ ਹਨੇਰਾ ਰਾਤ ਹੁੰਦੀ ਹੈ, 8 ਵਜੇ ਦੇਖਿਓ ਇੱਥੇ ਹਾਲਾਤ ਕੀ ਹੁੰਦੇ ਆ। ਸੈਂਟਰ 'ਚ ਬੈਠੇ ਹੁੰਦੇ ਨੇ ਤੇ ਕਈ ਵਾਰ ਤਾਂ ਵੱਡੇ ਵਹੀਕਲ ਵੀ ਵਿਚਾਰੇ ਨਾ ਐ ਨੂੰ ਅੱਗੇ ਨਿਕਲਦੇ ਤੇ ਇੱਧਰ ਰੋਡ ਹੀ ਇੰਨੀ ਕੁ ਹੈ। ਤੇ ਇੰਨੀ ਬੁਰੀ ਹਾਲਤ ਹੁੰਦੀ ਹੈ ਕਿ ਜੇ ਕਿਤੇ ਵੱਡਾ ਟਰਾਲਾ ਆ ਜਾਵੇ, National Highway ਹੈ, National Highway ਤੇ ਵੱਡੀ ਗੱਡੀ ਵੀ ਆਊਗੀ ਨਾ, ਇੱਥੇ ਤਾਂ ਟ੍ਰੈਫਿਕ ਵਾਲਾ ਰੋਕ ਵੀ ਨਹੀਂ ਸਕਦੇ। ਤੁਸੀਂ ਉੱਪਰ ਬੋਰਡ ਬਣਾਓ, ਦੇਖੋ ਐਨਐਚ ਲਿਖਿਆ ਉੱਤੇ। ਅਸੀਂ ਤਾਂ ਗਡਕਰੀ ਨੂੰ ਵੀ ਅਸੀਂ ਟੈਗ ਕੀਤਾ ਸੀਗਾ ਸੋਸ਼ਲ ਮੀਡੀਆ ਤੇ, ਅਸੀਂ ਨਿਤਿਨ ਗਡਕਰੀ ਨੂੰ ਵੀ ਟੈਗ ਕੀਤਾ ਸੀ ਕਿ National Highway ਤੁਹਾਡੇ ਅੰਡਰ ਆਂਦਾ, ਪਰ ਸਾਨੂੰ ਤਾਂ ਇਹ ਦੱਸ ਦਿਓ ਕਿ ਸਾਡਾ ਹੈ ਕੌਣ ਹੈ, ਉਹਦਾ ਰਖਵਾਲਾ ਹੈ ਕੌਣ, ਪਤਾ ਲੱਗਦਾ ਹੀ ਨਹੀਂ ਕੁਝ ਵੀ।
ਦੇਖੋ, ਜਿੱਦਾਂ ਗੱਲ ਹੋਈ, ਉਹ ਕਹਿੰਦੇ ਵੀ National Highway ਦੇ ਮਾਮਲੇ ਨੂੰ ਲੈ ਕੇ ਉਹ ਕੇਂਦਰੀ ਟਰਾਂਸਪੋਰਟ ਮੰਤਰੀ ਤੱਕ ਨੂੰ ਟੈਗ ਕਰ ਚੁੱਕੇ ਹਨ, ਪਰ ਇਸ ਦਾ ਸਮੱਸਿਆ ਦਾ ਹੱਲ ਕੋਈ ਨਹੀਂ। ਇੱਕ ਕੂੜੇ ਦੇ ਢੇਰ, ਦੂਜਾ ਕੂੜੇ ਦੇ ਢੇਰਾਂ ਦੇ ਨਾਲ ਇਕੱਤਰ ਹੁੰਦੇ ਜਾਨਵਰ, ਜੋ ਕਿ ਹਾਦਸਿਆਂ ਦਾ ਕਾਰਨ ਬਣਦੇ ਹਨ, ਲੋਕਾਂ ਦੀਆਂ ਸਮੱਸਿਆਵਾਂ ਦਾ ਕਾਰਨ ਬਣਦੇ ਹਨ, ਪਰ ਉਹਦਾ ਹੱਲ ਕੋਈ ਨਹੀਂ। ਆਪਾਂ ਇਹ ਵੀ ਗੱਲ ਕਰਾਂਗੇ ਵੀ ਇਹਦਾ ਹੱਲ ਕੀ ਹੋ ਸਕਦਾ, ਕਿਉਂ ਇਹ ਹੱਲ ਨਹੀਂ ਹੋ ਰਿਹਾ, ਕਿਉਂ ਮਤਲਬ 20 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਹਾਲੇ ਤੱਕ ਕੂੜਾ ਹੀ ਨਹੀਂ ਸਾਂਭਿਆ ਗਿਆ। ਆਪਣੇ ਕੋਲ ਕੂੜਾ ਸਾਂਭਣ ਲਈ ਜਗ੍ਹਾ ਨਹੀਂ ਮਿਲੀ। ਇੱਕ ਪਾਸੇ ਆਪਾਂ ਕਹਿੰਦੇ ਵੀ ਇਹਨੂੰ ਆਪਾਂ Punjab ਦਾ ਪੈਰਿਸ ਮੁੜ ਬਣਾਉਣਾ, ਨਵੀਂ ਪਾਰਟੀ Punjab 'ਚ ਆਈ ਆ, ਉਹ ਉਹਨਾਂ ਨੇ ਆਪਣੇ ਦਾਅਵੇ ਕੀਤੇ, ਕਾਰਪੋਰੇਸ਼ਨ ਆਪਣੀ ਗੱਲ ਕਰ ਰਹੀ ਆ, ਇਹਦਾ ਹੱਲ ਕਿੱਥੇ ਆ? ਆਪਾਂ ਉਸ ਬਾਰੇ ਵੀ ਗੱਲ ਕਰਾਂਗੇ। ਇਹ ਕੂੜੇ ਦਾ ਹੱਲ ਕਿਸ ਚੀਜ਼ ਨੂੰ ਸਮਝਦੇ ਤੁਸੀਂ ਵੀ ਕਿਉਂ ਇੰਨੇ ਸਾਲ ਹੋ ਗਏ ਕੂੜੇ ਦਾ ਹੱਲ ਕਿਉਂ ਨਹੀਂ ਹੋ ਰਿਹਾ?
ਦੇਖੋ ਜੀ, ਕੂੜੇ ਦਾ ਢੇਰ ਜਦੋਂ ਵੀ ਇੱਥੇ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ Dump ਕਰਨ ਲਈ ਜਗ੍ਹਾ ਚਾਹੀਦੀ ਹੈ ਜੀ। ਕੂੜਾ Dump ਕਰਨ ਲਈ ਇਹਨਾਂ ਕੋਲ ਜਗ੍ਹਾ ਹੀ ਹੈ ਨਹੀਂ ਗੀ। ਫਿਰ ਇਹਨਾਂ ਨੇ ਹੁਣ ਤੁਸੀਂ 50 ਐਮਸੀ ਬਣਾ ਲਏ, ਕਾਰਪੋਰੇਸ਼ਨ ਬਣਾ ਲਈ, ਉਹਦਾ ਕੋਈ ਫਾਇਦਾ ਹੀ ਨਹੀਂ ਹੋ ਰਿਹਾ ਸਾਨੂੰ। ਜਾਂ ਤਾਂ ਹੋਏ ਨਾ ਵੀ ਜਿੰਨੇ 50 ਐਮਸੀ ਆ, 50 ਐਮਸੀ ਆਪਣੇ ਘਰਾਂ ਦੇ ਬਾਹਰ ਢੇਰ ਲਵਾਉਣ, ਜਦੋਂ ਤੱਕ ਇਹਨਾਂ ਕੋਲ ਜਗ੍ਹਾ ਨਹੀਂ ਲੱਗਦੀ। ਜਦੋਂ ਲੱਭ ਗਈ ਫਿਰ ਤੁਸੀਂ ਜਿੱਥੇ ਮਰਜ਼ੀ ਲਗਵਾ ਲਓ। ਹੁਣ ਜਦੋਂ ਤੱਕ ਨਹੀਂ ਹੈਗੀ, ਬਾਕੀ ਜਨਤਾ ਕਾਹਤੋਂ ਵੀ ਤਨਖਾਹ ਤੁਸੀਂ ਲੈ ਰਹੇ 20-20 ਹਜ਼ਾਰ, 25-25 ਹਜ਼ਾਰ ਸੈਲਰੀ ਤੁਹਾਡੀ ਹੈ, ਹਨਾ? ਵੀ ਤੁਸੀਂ ਲੈ ਰਹੇ 20-20 ਹਜ਼ਾਰ, 25-25 ਹਜ਼ਾਰ ਸੈਲਰੀ ਲੈ ਰਹੇ ਆ ਤੇ ਪਰੇਸ਼ਾਨ ਅਸੀਂ ਕਿਉਂ ਹੋਈਏ ਯਾਰ? ਤੁਸੀਂ ਦੇਖੋ ਸਾਰਾ ਕੰਮ, ਜੇ ਕੁਛ ਕਹਿ ਦੋ, ਨਹੀਂ ਜੀ ਇਹ ਉਹਨਾਂ ਦੀ ਪਾਰਟੀ ਹੈ ਜੀ, ਇਹ ਉਹਨਾਂ ਦਾ ਕੰਮ ਆ ਜੀ, ਸਾਡਾ ਕੰਮ ਨਹੀਂਗਾ। ਅਸੀਂ ਕਿੱਥੇ ਜਾਈਏ? ਅਸੀਂ ਲੋਕ ਤਾਂ ਐਵੇਂ ਨਜਾਇਜ਼ ਹੀ ਪਰੇਸ਼ਾਨ ਹੋ ਰਹੇ, ਬਿਮਾਰ ਹੋ ਜਾਂਦੇ ਆ, ਉਲਟੀਆਂ ਲੱਗ ਜਾਂਦੀਆਂ ਵਾ, ਦਸਤ ਲੱਗ ਜਾਂਦੇ, ਕਿੱਥੇ ਜਾਵੇ ਬੰਦਾ ਦੱਸੋ? ਸਿਵਲ ਹਸਪੀਟਲ ਦੇ ਸਾਹਮਣੇ ਏਡੇ ਏਡੇ ਵੱਡੇ ਢੇਰ ਲੱਗੇ ਹੋਏ ਆ। ਪਰ ਸਾਡੇ ਸ਼ਹਿਰ ਦਾ ਬਹੁਤ ਮਾੜਾ ਹਾਲ ਹੈ ਜੀ, ਸਭ ਤੋਂ ਮਾੜਾ ਹਾਲ ਸਾਡੇ ਸ਼ਹਿਰ ਦਾ ਇਸ ਵੇਲੇ।
ਆਪਾਂ ਕਹਿੰਦੇ ਵੀ ਹੁਣ ਅਗਸਤ ਦਾ ਮਹੀਨਾ ਸ਼ੁਰੂ ਹੋ ਗਿਆ, ਆਜ਼ਾਦੀ ਮਿਲੀ ਨੂੰ 77 ਸਾਲ ਹੋ ਜਾਣੇ। ਇਹ 77 ਸਾਲ ਦੀ ਜੇ ਗੱਲ ਕਰੀਏ ਤੇ ਆਪਾਂ ਅਜੇ ਵੀ ਸਫਾਈ ਔਰ ਪੀਣ ਵਾਲੇ ਸਾਫ਼ ਪਾਣੀ ਦੀ ਗੱਲ ਕਰੀਏ ਤੇ ਉਹ ਆਪਾਂ ਨੂੰ ਦਿੱਕਤਾਂ ਮਹਿਸੂਸ ਆਉਂਦੀਆਂ। ਜਿਹੜਾ ਡਾਇਰੀਆ ਫੈਲਿਆ, ਇਹ ਦੋ ਚੀਜ਼ਾਂ ਦਾ ਕਾਰਨ ਆ, ਜਾਂ ਸਫਾਈ ਨਹੀਂ ਹੋਈ ਤੇ ਜਾਂ ਕਿਤੇ ਨਾ ਕਿਤੇ ਪੀਣ ਵਾਲਾ ਪਾਣੀ ਗੰਦਾ ਆਇਆ।
ਤੇ ਆਪਾਂ ਹਾਲੇ ਤੱਕ 70 ਸਾਲ ਤੋਂ ਉੱਪਰ ਹੋ ਗਏ ਆ, ਲੀਡਰ ਵੀ ਇਹਨਾਂ ਚੀਜ਼ਾਂ ਦੀ ਗੱਲਾਂ ਕਰਦੇ ਵੀ 70 ਸਾਲ ਹੋ ਗਏ, ਪਾਰਟੀਆਂ ਨੇ ਕੀਤਾ ਕੁਝ ਨਹੀਂ। ਆਪਾਂ ਇਹ ਦੇਖਦੇ ਆ ਵੀ ਇਹ ਬੇਸਿਕ ਕੀ ਆ ਵੀ ਇਹ ਜਿਹੜੀਆਂ ਮੌਤਾਂ ਵੀ ਹੋਈਆਂ ਇਹਦਾ ਜ਼ਿੰਮੇਵਾਰ ਕੌਣ ਆ? ਜੇ ਇਹ ਕੂੜੇ ਦਾ ਹੱਲ ਨਹੀਂ ਹੋਇਆ ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਕਿਉਂ ਇਹ ਜਿਹੜਾ ਸਮੱਸਿਆ ਵਾ ਗੰਭੀਰ ਹੁੰਦੀ ਜਾ ਰਹੀ?
ਦੇਖੋ ਵੀ ਇਹ ਤਾਂ ਹੁਣ ਸਰਕਾਰ ਨੂੰ ਚਾਹੀਦਾ ਵਾ ਜਾਂ ਜਿਹੜੀ ਸਾਡੀ ਕਾਰਪੋਰੇਸ਼ਨ ਆ, ਜੇ ਉਹ ਸਾਡੇ ਕੋਲੋਂ ਪੈਸੇ ਲੈਂਦੇ ਆ, ਟੈਕਸ ਲੈਂਦੀ ਆ, ਉਹਨਾਂ ਨੇ ਕਿਸ ਪਾਸੇ ਨੂੰ ਲਗਾਉਣਾ ਵਾ, ਇਹ ਉਹਨਾਂ ਨੂੰ ਦੇਖਣਾ ਪੈਣਾ ਨਾ ਵੀ ਜੇ ਸਾਡੇ ਕੋਲ ਟੈਕਸ ਲੈ ਰਹੀ ਆ ਤੇ ਸਾਡਾ ਇਸ ਚੀਜ਼ ਦਾ ਪ੍ਰੋਪਰ ਹੱਲ ਕਰੇ। ਜਦੋਂ ਹੱਲ ਹੀ ਨਹੀਂ ਕਰ ਪਾ ਰਹੇ ਤਾਂ ਫਿਰ ਕਾਰਪੋਰੇਸ਼ਨ ਭੰਗ ਹੋਣੀ ਚਾਹੀਦੀ ਮੇਰੇ ਹਿਸਾਬ ਨਾਲ ਤਾਂ ਜੀ। ਬਾਕੀ ਹੁਣ ਇਹਨਾਂ ਤੇ ਡਿਪੈਂਡ ਹੈ ਜੀ ਸਰਕਾਰ ਕੀ ਕਰਦੀ ਹੈ ਕੀ ਨਹੀਂ ਕਰਦੀ, ਤਾਂ ਕੋਈ ਹੱਲ ਹੈ ਹੀ ਨਹੀਂਗਾ ਇਹਨਾਂ ਦਾ। ਜਦੋਂ ਤੱਕ ਇਹ ਸਭ ਤੋਂ ਵੱਡੀ ਇੱਛਾ ਸ਼ਕਤੀ ਤੇ ਹੈ ਜੀ, ਇਹਨਾਂ ਦੀ ਇੱਛਾ ਸ਼ਕਤੀ ਹੈ ਨਹੀਂ ਕੰਮ ਕਰਨ ਦੀ ਵੀ ਜੇ ਕੋਈ ਮੈਂ ਖੜੇ ਹੁੰਨਾ ਜੀ, ਮੈਂ ਜਿੱਤ ਗਿਆ ਜੀ ਤੇ ਮੈਂ ਕੰਮ ਕਰਨਾ, ਜੇ ਮੈਂ ਹਾਰ ਗਿਆ ਐਮਸੀ ਦੀ ਵੋਟਾਂ ਤੇ ਮੈਂ ਕੰਮ ਹੀ ਨਹੀਂ ਕਰਨਾ ਜੀ।
ਆਪਾਂ ਗੱਲ ਕਰਦੇ ਪ੍ਰਾਪਰਟੀ ਟੈਕਸ ਦੀ, ਇਹਨਾਂ ਨੇ ਗੱਲ ਕੀਤੀ ਆ ਵੀ ਨਗਰ ਕੌਂਸਲ ਹੁੰਦੀ ਸੀਗੀ, ਜੇ ਕਿਸੇ ਨੇ ਐਨਓਸੀ ਲੈਣੀ ਆ ਉਹਨੂੰ ਬਹੁਤ ਘੱਟ ਫੀਸ ਭਰਨੀ ਪੈਂਦੀ ਸੀ। ਹੁਣ ਪਲਾਟ ਦੀ ਐਨਓਸੀ ਲੈਣੀ ਤੁਸੀਂ, ਤੁਹਾਨੂੰ ਹਜ਼ਾਰਾਂ ਰੁਪਏ ਦੇ ਹਿਸਾਬ ਨਾਲ ਫੀਸ ਭਰਨੀ ਪੈਂਦੀ ਆ। ਟੈਕਸਾਂ ਦਾ ਬੋਝ ਕਹਿੰਦੇ ਨਿਗਮ ਬਣਨ ਨਾਲ ਕੌਂਸਲ ਨਾਲੋਂ ਵਧਿਆ ਵਾ। ਕੀ ਸੋਚਦੇ ਵੀ ਜੇ ਟੈਕਸ ਜ਼ਿਆਦਾ ਇਕੱਠੇ ਹੋ ਰਹੇ ਆ, ਕਹਿੰਦੇ ਵੀ Nagar Nigam ਕੋਲ ਪੈਸੇ ਵੀ ਪਏ ਆ, ਕੰਮ ਕਿਉਂ ਨਹੀਂ ਹੋ ਰਹੇ?
ਕੰਮ ਇਹ ਕਰੂਗੇ ਤਾਂ ਹੀ ਹੋਊਗਾ ਜੀ। ਕੰਮ ਤਾਂ ਇਹਨਾਂ ਨੇ ਕਰਨਾ ਨਹੀਂ। ਝੂਠੇ ਵਾਅਦੇ, ਇੱਧਰ ਕੂੜਾ ਤੇ ਇੱਧਰ ਪਾਣੀ, ਦੋਨੇ ਪਾਸੇ। ਅਸੀਂ ਤਾਂ ਦੋਨੇ ਪਾਸੇ ਫਸ ਗਏ। ਝੂਠੇ ਵਾਅਦੇ ਆ ਕੇ ਕਰ ਜਾਂਦੇ ਕਿ ਅਸੀਂ ਕਰਵਾਉਂਦੇ ਆ ਜੀ, ਫਲੋਰਿੰਗ ਕਰਵਾ ਦਿੰਦੇ ਆ ਜੀ, ਫਲਾਨਾ ਕਰਾ ਦਿੰਦੇ ਆ। ਚੇਅਰਮੈਨ ਸਾਹਿਬ ਆਉਂਦੇ ਆ Improvement Trust ਤੋਂ, ਮੀਟਿੰਗ ਹੁੰਦੀ ਆ, ਮੈਂ ਨੋਟ ਕਰ ਲੈਂਦੇ ਡਾਇਰੀ ਦੇ ਵਿੱਚ, ਆ ਫਲਾਨਾ ਕੰਮ ਆ ਜੀ, ਫਲਾਨਾ ਕੰਮ ਆ ਜੀ, ਸਾਨੂੰ ਦੱਸੋ। ਮੁੜ ਕੇ ਆਉਂਦਾ ਹੀ ਨਹੀਂ ਕੋਈ। ਝੂਠੇ ਵਾਅਦੇ, ਇਹਦਾ ਕੌਣ ਜ਼ਿੰਮੇਵਾਰ? ਇਹ ਲੋਕ ਜ਼ਿੰਮੇਵਾਰ ਆ, ਇਹੀ ਲੋਕ ਜ਼ਿੰਮੇਵਾਰ ਆ।
ਅਸੀਂ ਇਲਾਕੇ ਦੇ ਲੋਕਾਂ ਨਾਲ ਗੱਲ ਕੀਤੀ, ਕੂੜੇ ਦੀ ਸਮੱਸਿਆ ਤੇ ਗੱਲ ਹੋਈ ਆ, ਅਵਾਰਾ ਜਾਨਵਰ ਜੋ ਹਾਦਸਿਆਂ ਦਾ ਕਾਰਨ ਬਣਦੇ ਆ ਉਹਦੇ ਤੇ ਗੱਲ ਹੋਈ ਆ। ਲੋਕਾਂ ਦਾ ਇਹ ਕਹਿਣਾ ਵੀ Nagar Nigam ਹੋਵੇ ਜਾਂ ਸੱਤਾਧਾਰੀ ਪਾਰਟੀ ਹੋਵੇ, ਇਹ ਇਹਨਾਂ ਦਾ ਆਪਸੀ ਤਾਲਮੇਲ ਦੀ ਕਮੀ ਹੈ। ਚਾਹੇ Improvement Trust ਦੀ ਗੱਲ ਕਰੀਏ, ਤਾਲਮੇਲ ਦੀ ਘਾਟ ਕਾਰਨ ਜੋ ਸਥਿਤੀ ਇਸ ਵੇਲੇ ਪੈਦਾ ਹੋਈ ਆ, ਉਹਦੇ ਲਈ ਨਜਿੱਠਣ ਲਈ ਕੋਈ ਗੰਭੀਰ ਯਤਨਾਂ ਦੀ ਲੋੜ ਆ, ਪਰ ਇਸ ਵੇਲੇ ਨਾ ਹੀ ਸਰਕਾਰ ਇਸ ਵੱਲ ਕੋਈ ਗੰਭੀਰ ਯਤਨ ਕਰ ਰਹੀ ਆ। ਹਾਂ, ਡਾਇਰੀਆ ਦੀ ਜੇ ਗੱਲ ਕਰੀਏ, ਕੁਝ ਇਲਾਕਿਆਂ ਦੇ ਵਿੱਚ ਜਿੱਥੇ ਫੈਲਿਆ ਸੀ, ਦੋ ਤਿੰਨ ਮੌਤਾਂ ਹੋਣ ਤੋਂ ਬਾਅਦ ਪ੍ਰਸ਼ਾਸਨ ਥੋੜਾ ਜਾਗਿਆ, ਉੱਥੇ ਸਿਹਤ ਸਹੂਲਤਾਂ ਲਈ ਉਹਨਾਂ ਨੇ ਕੁਝ ਕੈਂਪ ਲਗਾਏ, ਦਵਾਈਆਂ ਵੰਡੀਆਂ ਜਾਂ ਆਰਜੀ ਹਸਪਤਾਲ ਬਣਾਇਆ, ਉਸ ਸੰਬੰਧੀ ਕੋਈ ਯਤਨ ਕੀਤੇ। ਪਰ ਜੇ ਸਫਾਈ ਦਾ ਔਰ ਕੂੜੇ ਦਾ ਹੱਲ ਨਾ ਹੋਇਆ ਤਾਂ ਲੱਗਦਾ ਨਹੀਂ ਆ ਵੀ ਹਾਲਾਤ ਸੁਧਰਨਗੇ, ਕਿਉਂਕਿ ਬਰਸਾਤ ਦੇ ਦਿਨਾਂ ਸ਼ਹਿਰ ਦੇ ਵਿੱਚ ਬਹੁਤੇ ਥਾਵਾਂ ਤੇ ਹਲੇ ਵੀ ਕੂੜੇ ਦੇ ਢੇਰ ਲੱਗੇ ਆ। ਪਰਮਾਨੈਂਟ ਜਗ੍ਹਾ ਕੂੜਾ ਸੁੱਟਣ ਲਈ ਨਾ ਹੋਣ ਕਾਰਨ ਸ਼ਹਿਰ ਦੀ ਸਥਿਤੀ ਹੋਰ ਬੱਤਰ ਹੁੰਦੀ ਜਾ ਰਹੀ ਆ। ਇਹਦੇ ਵੱਲ ਸੁਹਿਰਦ ਹੋ ਕੇ ਗੰਭੀਰ ਯਤਨ ਕਰਨ ਦੀ ਲੋੜ ਆ ਔਰ ਲੋਕਾਂ ਵੱਲੋਂ ਵੀ ਇਹ ਮੰਗ ਆ ਵੀ ਜਿਹੜੇ ਕੌਂਸਲ ਤੋਂ ਨਿਗਮ ਬਣਿਆ, ਕੌਂਸਲਰਾਂ ਦੀ ਗਿਣਤੀ 29 ਤੋਂ 50 ਹੋਈ ਆ, ਉਹ ਵੀ ਇਹ ਹਮਲਾ ਮਾਰਨ ਇਕੱਠੇ ਹੋ ਕੇ ਗੱਲ ਕਰਨ ਤਾਂ ਜੋ ਕਿਤੇ ਯੋਗ ਹੱਲ ਇਹਨਾਂ ਸਫਾਈ ਵਿਵਸਥਾ ਦਾ, ਪੀਣ ਵਾਲੇ ਪਾਣੀ ਦੇ ਸਾਫ਼ ਵਿਵਸਥਾ ਦਾ ਹੋ ਸਕੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਅਮਰਜੀਤ ਸਿੰਘ ਸਡਾਨਾ, Kapurthala.
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।